हां आत्म दे हवा ਦਾ ਪੁੱਤਰ ਸੀ ਤੇਰੀ ਇਹ ਕਿੱਥੋਂ ਚੱਲੀ ਸੀ ਪਾਪ ਦੀ ਆਦਮ ਦੇ ਹੋਵਾ ਤੋਂ ਚੱਲੀ ਸੀ ਉਹ ਜੋ ਕੁਝ ਕਹਿੰਦੇ ਕਿ ਜੋ ਕੁਝ ਤੋਂ ਮਾਂ ਪਿਓ ਨੇ ਕਰਨਾ ਤੇ ਕੋਸੋ ਜਦ ਮਾਂ ਪਿਓ ਪੀਂਦਿਆ ਤੋਂ ਬੱਚੇ ਵਾਪੇ ਆਤਮਾ ਪਰਮੇਸ਼ਰ ਦੀ ਪਰਮੇਸ਼ਰ ਆਤਮ ਨੂੰ ਅਦਿਤ ਦਾ ਬੜਾ ਦਤਾ ਕਾਲੇ ਵਾਦ ਦਿੱਤਾ ਸੀ ਜਗਰ ਵਾਦ ਦਿੱਤਾ ਸੋਮਾ ਵਾਦ ਦਿੱਤਾ ਆਦਮਾ ਨੂੰ ਆਦਮ ਦਾ ਮਾਰਨਾ ਰੱਖੀਵਾਰ ਦੀ ਬੰਤਾ ਸੀ ਜੇ ਵੀ ਵਾਈ ਹੋ ਰੱਖੀ ਕਰ ਜੇ ਵੀ ਦੇਖ ਪਰਤਾਰ ਅਨ ਭਵਿਸ਼ਿਆ ਤੋਂ ਕੁਝ ਦੇਣਾ ਚਾਹੁੰਦਾ ਆ ਭਵਿਸ਼ਿਆ ਕਦਾ ਉਹਦੀ ਵਾਈ ਨੂੰ ਕਰਦੀ ਰੱਖੀ ਕਰ ਦੇਖ ਪਰਤਾਰ ਮੈਂ ਕੁਝ ਦਮਾ ਦਾ ਤਾਲ ਮਿਲੇਗਾ ਅਜ ਕਦੀਸ਼ ਤੁਹਾਨੂੰ ਵੀ ਕਹਿਣਾ ਚਾਹੁੰਦਾ ਆ ਕਿ ਤੁਸੀਂ ਕਿਹੜੀ ਨੀਂਦ ਭਵਿਸ਼ਯ ਦੇਣਾ ਚਾਹੁੰਦੇ ਕਿ ਨਹੀਂ ਕਿਰਾਕ ਲਈ ਆਪ ਖਾਇਬਤ ਦੇ ਉਹ ਕੈਂਡ ਦੋਨਾਂ ਭਰਾਵਾਂ ਵਾਲੀ ਯਹੋਵਾ ਦੀ ਅਗਲੇ ਬੰਦੀ ਕੀ ਦੇ ਜਾਂ ਭੇਟਾ ਲੈ ਕੇ ਪਿੰਡ ਲੈ ਕੇ ਦੇ ਦਿੱਤੇ ਹਾਂ ਨਾ ਪਿੰਡ ਲੈ ਕੇ ਗਿਆ ਇੱਕ ਪਿੰਡ ਸੋਦੀ ਫਾਲ ਦੇ ਉੱਤੇ ਲੈ ਗਿਆ ਇੱਕ ਇੱਕ ਜੰਗਵਰ ਦੇ ਪਿੰਡ ਨੂੰ ਲੈ ਗਿਆ ਪਰਮੇਸ਼ਰ ਕਿਹੜੀ ਪਿੰਡ ਉਥਾਂ ਤੇ ਕੀਤਾ ਕਿਦੀ ਪਿੰਡ ਨੂੰ ਕਰਨ ਕੀਤਾ ਹੈਪਨਲੀ ਕਿਹ ਕੀ ਕੀਤਾ ਉਹਨੇ ਬਸ ਸਾਥ ਕੀਤਾ ਕਿਉਂ ਕਿਉਂ ਕੀਤਾ ਉਹਨੇ ਦਿਨ ਤੋਂ ਪਿੰਡ ਨੂੰ ਦੇਣ ਕੀਤੀ ਉਹਨੇ ਉਹਨੇ ਉਹ ਪੱਲ ਲੈ ਕੇ ਰੱਖਿਆ